ਜੇਕਰ ਦੋਸਤੋ ਤੁਹਾਡੀਆਂ ਮੁਰਗੀਆਂ ਵੀ ਚਾਰ ਸਾਢੇ ਚਾਰ ਮਹੀਨੇ ਦੀਆਂ ਹੋ ਚੁੱਕੀਆਂ ਨੇ, ਪਰ ਉਹ ਹਾਲੇ ਤੱਕ ਆਂਡੇ ਤੇ ਨਹੀਂ ਆਈਆਂ, ਉਹਦਾ ਕੀ ਕਾਰਨ ਆ, ਕਿਵੇਂ ਉਹ ਜਲਦੀ ਆਂਡੇ ਤੇ ਆਉਣਗੀਆਂ, ਇਸ ਵਿਸ਼ੇ ਤੇ ਅੱਜ ਦੀ ਆਪਣੀ ਦੋਸਤੋ ਇਹ ਵੀਡੀਓ ਹੋਊਗੀ। ਮੈਨੂੰ ਕੱਲ੍ਹ ਦੇ ਦੋ ਤਿੰਨ ਵੀਰਾਂ ਦੇ ਮੈਸੇਜ ਆਏ ਨੇਗੇ WhatsApp ਤੇ। ਸੋ ਉਹ ਵੀਰ ਕਹਿ ਰਹੇ ਨੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਤਕਰੀਬਨ ਚਾਰ ਪੰਜ ਮਹੀਨੇ ਦੀਆਂ ਹੋ ਚੁੱਕੀਆਂ, ਪਰ ਉਹ ਹਾਲੇ ਤੱਕ ਆਂਡੇ ਤੇ ਨਹੀਂ ਆਈਆਂ। ਉਹਨਾਂ ਦਾ ਕਹਿਣਾ ਕਿ ਅਸੀਂ ਫੀਡ ਵੀ ਪ੍ਰੋਪਰ ਪਾਉਂਦੇ ਹਾਂ, ਖਾਣਾ ਪੀਣਾ ਵੀ ਇਹਨਾਂ ਨੂੰ ਪ੍ਰੋਪਰ ਦਿੰਦੇ ਹਾਂ, ਜਿਹੜਾ ਇਹਨਾਂ ਦਾ ਰੱਖ ਰਖਾਵ ਵੀ ਬਹੁਤ ਸੋਹਣਾ ਕਰ ਦਿਆਂਗੇ, ਪਰ ਹਾਲੇ ਤੱਕ ਜਿਹੜੀਆਂ ਮੁਰਗੀਆਂ ਅੰਡੇ ਤੇ ਨਹੀਂ ਆਈਆਂ। ਸੋ ਆਪਾਂ ਇਸ ਵਿਸ਼ੇ ਤੇ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ ਕਿ ਕਿਹੜੇ ਕਾਰਨਾਂ ਕਰਕੇ ਨਹੀਂ ਜਿਹੜੀਆਂ ਆਮ ਮੁਰਗੀਆਂ ਹੁੰਦੀਆਂ ਨੇ ਤਕਰੀਬਨ ਸਾਢੇ ਚਾਰ ਪੌਣੇ ਪੰਜ ਮਹੀਨੇ ਦੀ ਆਂਡੇ ਤੇ ਆ ਜਾਂਦੀ ਆ। ਜਿਹੜੇ ਵੀਰਾਂ ਦੀਆਂ ਮੁਰਗੀਆਂ ਅੰਡੇ ਤੇ ਨਹੀਂ ਆਈਆਂ, ਸੋ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਲਾਹੇਵੰਦ ਹੋਣ ਵਾਲੀ ਹੈ ਦੋਸਤੋ। ਲਾਸਟ ਤੱਕ ਇਹ ਵੀਡੀਓ ਦੇਖਿਓ, ਆਪਾਂ ਤੁਹਾਨੂੰ ਦੋ ਤਿੰਨ ਟਿਪਸ ਦੱਸਾਂਗੇ, ਉਹਦੇ ਨਾਲ ਜਿਹੜੀਆਂ ਤੁਹਾਡੀਆਂ ਮੁਰਗੀਆਂ ਨੇ ਤਕਰੀਬਨ ਦਸ ਪੰਦਰਾਂ ਦਿਨਾਂ 'ਚ ਹੀ ਆਂਡੇ ਤੇ ਆ ਜਾਣਗੀਆਂ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੋਣ ਵਾਲੀ ਆ। ਸੋ ਆਪਾਂ ਇਕੱਲੇ ਇਕੱਲੇ ਵੀਰ ਨੂੰ ਦੱਸਣ ਦੀ ਬਜਾਏ ਇਸ ਵਿਸ਼ੇ ਤੇ ਇਹ ਵੀਡੀਓ ਬਣਾ ਰਹੇ ਹਾਂਗੇ। ਸੋ ਵੀਡੀਓ ਬਹੁਤ ਹੀ ਜਾਣਕਾਰੀ ਵਾਲੀ ਹੋਊ, ਸੋ ਦੋਸਤੋ ਸਕਿੱਪ ਬਿਲਕੁਲ ਵੀ ਨਾ ਕਰਿਓ, ਤੇ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦਾ ਬਟਨ ਵੀ ਦਬਾ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਜਿਹੜੀਆਂ ਇਹ ਆਪਣੀਆਂ ਮੁਰਗੀਆਂ ਤੁਸੀਂ ਦੇਖ ਰਹੇ ਹੋ, ਜਿਹੜੀਆਂ ਆਰ ਆਈ ਆਰ ਮੁਰਗੀਆਂ ਨੇ, ਇਹ ਤਾਂ ਤਕਰੀਬਨ ਇੱਕ ਸਾਲ ਦੀਆਂ ਹੋ ਚੁੱਕੀਆਂ ਨੇ। ਕਹਿਣ ਤੋਂ ਭਾਵ ਇਹ ਆਪਾਂ ਪਿਛਲੇ ਸਾਲ ਲਿਆਂਦੀਆਂ ਸੀ, ਪਿਛਲੇ ਸਾਲ ਇਹਨਾਂ ਤੋਂ ਆਪਾਂ ਨੇ ਵਧੀਆ ਅੰਡਾ ਲਿਆ, ਸੋ ਇਸ ਸਾਲ ਵੀ ਜਿਹੜਾ ਬਹੁਤ ਸੋਹਣੇ ਇਹ ਅੰਡੇ ਦੇ ਰਹੀਆਂ ਨੇ। ਜਿਹੜੀਆਂ ਬਲੈਕ ਮੁਰਗੀਆਂ ਦੇਖ ਰਹੇ ਹੋ ਦੋਸਤੋ, ਬਲੈਕ ਐਸਟਰਲੋਪ ਮੁਰਗੀਆਂ ਨੇ, ਇਹ ਮੁਰਗੀਆਂ ਦੋਸਤੋ ਤਕਰੀਬਨ ਸਾਢੇ ਚਾਰ ਮਹੀਨੇ ਦੀਆਂ ਹੋ ਚੁੱਕੀਆਂ ਨੇ। ਤਕਰੀਬਨ ਮੇਰੇ ਕੋਲ ਦਸ ਤੋਂ ਬਾਰਾਂ ਦਿਨ ਹੋ ਗਏ ਇਹ ਆਂਡੇ ਦਿੰਦੀਆਂ ਨੂੰ। ਤੁਸੀਂ ਗਰੋਥ ਵੀ ਚੈੱਕ ਕਰ ਸਕਦੇ ਹੋ ਤੇ ਐਕਟਿਵ ਵੀ ਪੂਰੀਆਂ ਨੇ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਜੇ ਤੁਹਾਡੀਆਂ ਮੁਰਗੀਆਂ ਅੰਡੇ ਤੇ ਨਹੀਂ ਆਈਆਂ ਤਾਂ ਉਹ ਕੀ ਕਾਰਨ ਨੇ। ਦੋਸਤੋ ਕੁਛ ਕੁ ਜਿਹੜੇ ਕਾਰਨ ਹੁੰਦੇ ਨੇ ਜਿਹੜੇ ਕਾਰਨਾਂ ਕਰਕੇ ਮੁਰਗੀ ਅੰਡੇ ਤੇ ਟਾਈਮ ਸਿਰ ਨਹੀਂ ਆਉਂਦੀ। ਇੱਕ ਤਾਂ ਚੰਗੀ ਬਰੀਡ ਨਾ ਹੋਣਾ, ਚਲੋ ਅਲੱਗ ਗੱਲ ਆ, ਇੱਕ ਆਪਣਾ ਰੱਖ ਰਖਾਵ ਸਹੀ ਨਾ ਹੋਣਾ ਜਾਂ ਫਿਰ ਪ੍ਰੋਪਰ ਫੀਡ ਨਾ ਦੇਣਾ, ਇਹ ਥੋੜ੍ਹੇ ਜਿਹੇ ਕਾਰਨ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਉਹ ਇਹ ਕਰਦੇ ਹਾਂ ਕਿ ਕੈਲਸ਼ੀਅਮ ਦੀ ਕਮੀ ਕਾਰਨ ਕਿਉਂ ਜਿਹੜੀ ਅੰਡੇ ਤੇ ਮੁਰਗੀ ਲੇਟ ਆਉਂਦੀ ਆ। ਸੋ ਜਿਹੜੇ ਵੀਰ ਕੈਲਸ਼ੀਅਮ ਨਹੀਂ ਪਾਉਂਦੇ, ਸੋ ਉਹ ਵੀਰ ਕੈਲਸ਼ੀਅਮ ਪਾਉਣਾ ਸਟਾਰਟ ਕਰ ਦਿਓ ਅੱਜ ਤੋਂ ਹੀ, ਜਦੋਂ ਤੋਂ ਤੁਸੀਂ ਨੇ ਵੀਡੀਓ ਦੇਖੀ ਆ। ਕੈਲਸ਼ੀਅਮ ਇਹਨਾਂ ਲਈ ਦੋਸਤੋ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਕੈਲਸ਼ੀਅਮ ਦੀ ਜੇਕਰ ਇਹਨਾਂ 'ਚ ਘਾਟ ਹੋਊ ਤਾਂ ਅੰਡੇ ਬਹੁਤ ਲੇਟ ਦੇਣ ਲੱਗਣਗੀਆਂ ਤੇ ਇਹਨਾਂ ਦੇ ਪ੍ਰੋਪਰ ਸ਼ਾਈਨਿੰਗ ਨਹੀਂ ਆਊ। ਜਿਸ ਤਰ੍ਹਾਂ ਤੁਸੀਂ ਆਪਣੇ ਬਲੈਕ ਐਸਟਰਲੋਪ ਜਾਨਵਰਾਂ ਤੇ ਦੇਖ ਰਹੇ ਹੋ, ਕਾਲੀਆਂ ਮੁਰਗੀਆਂ ਤੇ ਸ਼ਾਈਨਿੰਗ ਦੇਖ ਸਕਦੇ ਹੋ ਤੁਸੀਂ। ਇਹਨਾਂ ਦਾ ਕੈਲਸ਼ੀਅਮ ਵੀ ਪੂਰਾ, ਵਿਟਾਮਿਨ ਵੀ ਪੂਰੇ ਨੇ, ਤਾਂ ਕਰਕੇ ਐਕਟਿਵ ਨੇ ਤੇ ਪੂਰੇ ਸ਼ਾਈਨਿੰਗ 'ਚ ਨੇ। ਸੋ ਹੁਣ ਤੁਹਾਨੂੰ ਦੱਸਦੇ ਹਾਂ ਅਗਲਾ ਜਿਹੜਾ ਕੰਮ ਤੁਸੀਂ ਕੀ ਕਰਨਾ। ਇਹ ਬਿਲਕੁਲ ਸਸਤਾ ਗਾ ਤੇ ਫ੍ਰੀ ਵਾਂਗੂ ਹੀ ਹੈਗਾ। ਤੁਸੀਂ ਦੋਸਤੋ ਆਪਣੀਆਂ ਮੁਰਗੀਆਂ ਨੂੰ ਕੀ ਕਰਨਾ, ਦੁਪਹਿਰ ਦੇ ਟਾਈਮ ਲੱਸੀ ਪਾਉਣੀ ਆ। ਲੱਸੀ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਬੇਹੀਆਂ ਰੋਟੀਆਂ ਹੁੰਦੀਆਂ ਨੇ, ਲੱਸੀ 'ਚ ਚੂਰ ਕੇ ਤੁਸੀਂ ਇਹਨਾਂ ਨੂੰ ਪਾਓ। ਲੱਸੀ 'ਚ ਕੈਲਸ਼ੀਅਮ, ਵਿਟਾਮਿਨ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੇ ਨੇ ਅਤੇ ਉਹ ਵਿਟਾਮਿਨ ਵੀ ਹੁੰਦੇ ਨੇ ਜਿਹੜੇ ਮੁਰਗੀਆਂ ਨੂੰ ਜਿਹੜਾ ਆਂਡਾ ਵੱਧ ਦੇਣ ਦੀ ਜਿਹੜਾ ਸਮਤਾ ਪੈਦਾ ਹੁੰਦੀ ਹੈ ਮੁਰਗੀਆਂ 'ਚ। ਸੋ ਜਿਹੜੀ ਲੱਸੀ ਆ, ਸਭ ਤੋਂ ਪਹਿਲਾ ਪੁਆਇੰਟ ਲੱਸੀ ਪਾਉਣੀ ਆ ਤੁਸੀਂ ਨੇ, ਦੁਪਹਿਰ ਦੇ ਟਾਈਮ ਪਾਉਣੀ ਆ, ਸਵੇਰ ਦੇ ਟਾਈਮ ਵੀ ਨਹੀਂ ਪਾਉਣੀ, ਸ਼ਾਮ ਦੇ ਟਾਈਮ ਵੀ ਨਹੀਂ ਪਾਉਣੀ। ਸਵੇਰ ਦੇ ਟਾਈਮ ਤਾਂ ਨਹੀਂ ਪਾਉਣੀ, ਮੌਸਮ ਠੰਡਾ ਹੁੰਦਾ, ਅਤੇ ਸ਼ਾਮ ਦੇ ਟਾਈਮ ਤਾਂ ਨਹੀਂ ਪਾਉਣੀ, ਸ਼ਾਮ ਨੂੰ ਵੀ ਥੋੜ੍ਹਾ ਮੌਸਮ ਹਲਕਾ ਜਿਹਾ ਠੰਡਾ ਹੋ ਜਾਂਦਾ। ਸੋ ਦੁਪਹਿਰੇ ਧੁੱਪੇ ਇਹਨਾਂ ਨੂੰ ਲੱਸੀ ਪਾਉਣੀ ਆ। ਲੱਸੀ 'ਚ ਜੇ ਹੋ ਸਕੇ ਤਾਂ ਤੁਸੀਂ ਜਿਹੜੀਆਂ ਬੇਹੀਆਂ ਰੋਟੀਆਂ ਹੁੰਦੀਆਂ ਨੇ ਆਪਣੇ ਘਰ ਦੀਆਂ, ਜਾਂ ਫਿਰ ਰੋਟੀ ਬਣਾ ਕੇ ਵੀ ਤੁਸੀਂ ਜਿਹੜੀ ਠੰਡੀ ਕਰਕੇ ਬਿਲਕੁਲ ਲੱਸੀ 'ਚ ਚੂਰ ਕੇ ਇਹਨਾਂ ਨੂੰ ਦੇ ਸਕਦੇ ਹੋਗੇ। ਜਿਹੜੀ ਉਹ ਰੋਟੀ ਹੋਊਗੀ ਲੱਸੀ 'ਚ ਚੂਰੀ ਹੋਈ, ਉਹ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਲਾਹੇਵੰਦ ਹੋਊਗੀ ਆਪਾਂ ਨੂੰ ਆਂਡੇ ਜ਼ਿਆਦਾ ਲੈਣ ਲਈ। ਸੋ ਪਹਿਲਾ ਪੁਆਇੰਟ ਤਾਂ ਇਹ ਹੋ ਗਿਆ ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅਗਲੇ ਦੂਜੇ ਨੰਬਰ 'ਤੇ ਜੇਕਰ ਆਪਾਂ ਗੱਲਬਾਤ ਕਰੀਏ ਦੋਸਤੋ, ਜੇਕਰ ਤੁਸੀਂ ਇਹਨਾਂ ਨੂੰ ਫੀਡ ਘੱਟ ਦੇ ਰਹੇ ਹੋ ਤਾਂ ਜਿਹੜਾ ਇਹ ਟਾਈਮ ਆ ਤਕਰੀਬਨ ਚਾਰ ਮਹੀਨੇ ਤੋਂ ਜਦੋਂ ਉੱਪਰ ਮੁਰਗੀ ਹੁੰਦੀ ਆ ਤਾਂ ਇਹਨਾਂ ਨੂੰ ਫੀਡ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਉਂਕਿ ਇਹਨਾਂ ਦੇ ਜਿਹੜੇ ਅੰਦਰ ਬਾਡੀ 'ਚ ਆਂਡਾ ਉਤਪਾਦਨ ਹੋਣ ਲੱਗ ਜਾਂਦਾ, ਮਤਲਬ ਕਿ ਆਂਡਾ ਬਣਨ ਲੱਗਦਾ ਗਾ। ਸੋ ਇਸ ਟਾਈਮ ਇਹਨਾਂ ਨੂੰ ਫੀਡ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਫੀਡ ਇਹਨਾਂ ਨੂੰ ਤਕਰੀਬਨ ਸੌ ਤੋਂ ਇੱਕ ਸੌ ਵੀਹ ਗ੍ਰਾਮ ਜਿਹੜੀ ਫੀਡ ਇਹਨਾਂ ਨੂੰ ਇਸ ਟਾਈਮ ਚਾਹੀਦੀ ਹੁੰਦੀ ਹੈ। ਸੋ ਜੇਕਰ ਤੁਸੀਂ ਫੀਡ ਘੱਟ ਪਾਉਂਦੇ ਹੋ ਤਾਂ ਤੁਸੀਂ ਸੌ ਤੋਂ ਲੈ ਕੇ ਇੱਕ ਸੌ ਵੀਹ ਗ੍ਰਾਮ ਪ੍ਰਤੀ ਜਾਨਵਰ, ਪ੍ਰਤੀ ਇੱਕ ਮੁਰਗੀ ਜਾਂ ਫਿਰ ਇੱਕ ਮੁਰਗਾ ਤੁਸੀਂ ਇਹਨਾਂ ਨੂੰ ਫੀਡ ਦੇਣੀ ਹੈਗੀ। ਕਈ ਵੀਰ ਕੀ ਕਰਦੇ ਨੇ, ਫੀਡ ਬੰਦ ਕਰ ਦਿੰਦੇ ਨੇ ਅਤੇ ਆਪਾਂ ਆਮ ਜਿਹੜਾ ਦੇਸੀ ਖੁਰਾਕ 'ਤੇ ਪਾਲਦੇ ਨੇ। ਸੋ ਜਿਹੜੀਆਂ ਇਹ ਬਰੀਡਾਂ ਨੇ, ਜਿਹੜੀਆਂ ਆਰ ਆਈ ਆਰ ਹੋ ਗਈ, ਬਲੈਕ ਐਸਟਰਲੋਪ ਹੋ ਗਈ, ਇਹਨਾਂ ਨੂੰ ਦੋਸਤੋ ਜਿਹੜੀ ਫੀਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਫੀਡ ਇਹਨਾਂ ਨੂੰ ਪ੍ਰੋਪਰ ਦਿਓ। ਅਗਲਾ ਜਿਹੜਾ ਇਹਨਾਂ ਦਾ ਰੱਖ ਰਖਾਵ ਹੋਣਾ ਚਾਹੀਦਾ, ਉਹ ਬਹੁਤ ਚੰਗਾ ਹੋਣਾ ਚਾਹੀਦਾ ਗਾ। ਜਿਸ ਤਰ੍ਹਾਂ ਤੁਸੀਂ ਆਪਣਾ ਖੁੱਡਾ ਦੇਖ ਸਕਦੇ ਹੋਗੇ, ਖੁੱਡਾ ਖੁੱਲ੍ਹਾ ਅਤੇ ਹਵਾਦਾਰ ਹੈਗਾ। ਇਸ ਤਰ੍ਹਾਂ ਦਾ ਇਹਨਾਂ ਨੂੰ ਖੁੱਡਾ ਖੁੱਲ੍ਹਾ ਅਤੇ ਹਵਾਦਾਰ ਹੋਣਾ ਚਾਹੀਦਾ। ਅਤੇ ਅਗਲੇ ਜਿਹੜੇ ਪੁਆਇੰਟ ਦੀ ਗੱਲ ਕਰਦੇ ਹਾਂ ਦੋਸਤੋ, ਉਹ ਆ ਸਹੰਜਣਾ। ਜੇਕਰ ਤੁਹਾਡੇ ਆਲੇ ਦੁਆਲੇ ਸਹੰਜਣਾ ਦਾ ਦਰਖਤ ਆ ਤਾਂ ਤੁਸੀਂ ਸਹੰਜਣਾ ਇਹਨਾਂ ਨੂੰ ਪਾ ਸਕਦੇ ਹੋ। ਸਹੰਜਣਾ ਦਾ ਦਰਖਤ ਹੁੰਦਾ, ਸਹੰਜਣਾ ਦੀ ਕੋਈ ਟਾਹਣੀ ਤੋੜ ਕੇ ਤੁਸੀਂ ਇਹਨਾਂ ਨੂੰ ਜਦੋਂ ਪਾਓਗੇ, ਉਹਦੇ ਨਾਲ ਦੋਸਤੋ ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਆ। ਸਹੰਜਣਾ ਇਹ ਬਹੁਤ ਸ਼ੌਕ ਨਾਲ ਵੀ ਖਾਂਦੇ ਨੇ। ਸੋ ਸਹੰਜਣਾ ਦਾ ਦਰਖਤ ਜੇਕਰ ਤੁਹਾਡੇ ਆਲੇ ਦੁਆਲੇ ਹੈਗਾ ਗਾ ਤਾਂ ਤੁਸੀਂ ਉਹਦੀ ਟਾਹਣੀ ਤੋੜ ਕੇ ਇਹਨਾਂ ਨੂੰ ਪੱਤੇ ਪਾ ਸਕਦੇ ਹੋ। ਅਗਲੀ ਗੱਲ ਆ ਹਰੀਆਂ ਸਬਜ਼ੀਆਂ। ਇਸ ਟਾਈਮ ਦੋਸਤੋ ਜਦੋਂ ਮੁਰਗੀ ਆਂਡੇ 'ਤੇ ਆਉਣ ਵਾਲੀ ਹੁੰਦੀ ਆ, ਉਦੋਂ ਇਹਨਾਂ ਨੂੰ ਕੈਲਸ਼ੀਅਮ, ਵਿਟਾਮਿਨ, ਮਿਨਰਲ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈਗੀ। ਉਹ ਪੂਰਾ ਹੁੰਦਾ ਹਰੀਆਂ ਸਬਜ਼ੀਆਂ ਤੋਂ। ਮੇਰੇ ਕਹਿਣ ਤੋਂ ਭਾਵ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੇ ਹਾਂ ਕਿ ਜਿਹੜੀਆਂ ਹਰੀਆਂ ਸਬਜ਼ੀਆਂ ਹੁੰਦੀਆਂ ਨੇ, ਉਹਨਾਂ 'ਚ ਬਹੁਤ ਤਰ੍ਹਾਂ ਦੇ ਤੱਤ ਹੁੰਦੇ ਨੇ। ਜਿਸ ਤਰ੍ਹਾਂ ਮਨੁੱਖੀ ਸਰੀਰ ਨੂੰ ਵੀ ਜਿਹੜੀਆਂ ਹਰੀਆਂ ਸਬਜ਼ੀਆਂ ਬਹੁਤ ਹੀ ਜ਼ਿਆਦਾ ਲਾਹੇਵੰਦ ਨੇ, ਤੁਸੀਂ ਸਾਰੇ ਜਾਣਦੇ ਹੋਗੇ। ਉਸੇ ਤਰ੍ਹਾਂ ਜਿਹੜੀਆਂ ਹਰੀਆਂ ਸਬਜ਼ੀਆਂ ਨੇ, ਜਿਹੜੀਆਂ ਹਰੀਆਂ ਸਬਜ਼ੀਆਂ ਦੀ ਵੇਸਟੇਜ ਹੁੰਦੀ ਆ, ਉਹ ਪਾ ਕੇ ਤੁਸੀਂ ਇਹਨਾਂ ਨੂੰ ਚੰਗਾ ਮੁਨਾਫਾ ਕਮਾ ਸਕਦੇ ਹੋ। ਉਹ ਜਿਹੜੀ ਸਬਜ਼ੀ ਆ ਇਹਨਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਆ। ਇੱਕ ਤਾਂ ਆਪਾਂ ਨੂੰ ਫ੍ਰੀ 'ਚ ਮਿਲ ਜਾਂਦੀ ਆ, ਦੂਸਰਾ, ਫੀਡ ਦਾ ਖਰਚਾ ਘੱਟ ਜਾਂਦਾ। ਤੀਸਰਾ, ਇਹਨਾਂ ਨੂੰ ਜਿਹੜੀਆਂ ਮੁਰਗੀਆਂ ਜੇ ਉਹ ਖਾਣੀ ਹੈ ਤਾਂ ਜਲਦੀ ਆਂਡੇ ਤੇ ਆਉਂਦੀਆਂ ਨੇ। ਸੋ ਜਿਹੜੀ ਹਰੀ ਸਬਜ਼ੀ ਆ, ਸਬਜ਼ੀ ਦੀ ਵੇਸਟੇਜ ਆ, ਤੁਸੀਂ ਜ਼ਰੂਰ ਪਾਉਣੀ ਆ, ਇਹ ਗੱਲ ਧਿਆਨ 'ਚ ਰੱਖੋ। ਦੁਪਹਿਰ ਦੇ ਟਾਈਮ ਜੇ ਪਾਉਂਗੇ ਤਾਂ ਜ਼ਿਆਦਾ ਵਧੀਆ ਹੋਊਗਾ। ਸੋ ਇਹ ਗੱਲਾਂ ਨੇ ਦੋਸਤੋ। ਇੱਕ ਗੱਲ ਹੋਰ ਰਹਿ ਗਈ ਜਿਹੜੀ ਸਭ ਤੋਂ ਵਧੀਆ ਤੇ ਸਭ ਤੋਂ ਸਸਤੀ ਆ। ਹੁਣ ਤੁਸੀਂ ਨੇ ਕੀ ਕਰਨਾ, ਕਈ ਵੀਰ ਕਹਿੰਦੇ ਨੇ ਵੀ ਲਸਣ ਮਹਿੰਗਾ ਗਾ, ਹਨਾ। ਦੋਸਤੋ, ਆਪਾਂ ਇਹ ਨਹੀਂ ਕਹਿੰਦੇ ਕਿ ਲਸਣ ਜਿਹੜਾ ਆਪਾਂ ਪਾਉਣਾ ਏ ਗ੍ਰੇਡ ਪਾਉਣਾ, ਤੁਸੀਂ ਬੀ ਗ੍ਰੇਡ ਲਸਣ ਪਾ ਸਕਦੇ ਹੋ। ਕਹਿਣ ਤੋਂ ਭਾਵ ਥੋੜ੍ਹਾ ਬਹੁਤਾ ਖਰਾਬ ਹੋਇਆ ਹੋਇਆ ਲੈ ਲਓ ਤੁਸੀਂ, ਠੀਕ ਆ ਜੀ। ਜਿਸ ਤਰ੍ਹਾਂ ਥੋੜ੍ਹਾ ਬਹੁਤਾ ਸਬਜ਼ੀ ਵਾਲੀ ਦੁਕਾਨਾਂ ਤੋਂ ਖਰਾਬ ਹੋਇਆ ਮਿਲ ਜਾਂਦਾ ਆਪਾਂ ਨੂੰ ਘੱਟ ਰੇਟ 'ਤੇ, ਉਹ ਲਸਣ ਪਾਓ ਤੁਸੀਂ, ਛਿੱਲ ਕੇ ਛਿੱਲ ਕੇ ਪਾ ਸਕਦੇ ਹੋ। ਜਿਹੜੇ ਉਹਦੇ ਛਿਲਕੇ ਨੇ ਉਹ ਵੀ ਪਾਓ ਅਤੇ ਜਿਹੜਾ ਲਸਣ ਆ ਉਹ ਵੀ ਪਾਓ, ਅਤੇ ਇੱਕ ਪਿਆਜ਼ ਦੇ ਛਿਲਕੇ ਜ਼ਰੂਰ ਪਾਓ। ਜੇ ਪਿਆਜ਼ ਤੁਹਾਡੇ ਕੋਲ ਜ਼ਿਆਦਾ ਮਾਤਰਾ 'ਚ ਹੈਗਾ ਗਾ ਤਾਂ ਤੁਸੀਂ ਪਿਆਜ਼ ਕੱਟ ਕੇ ਵੀ ਇਹਨਾਂ ਨੂੰ ਪਾ ਸਕਦੇ ਹੋ। ਪਿਆਜ਼ ਇਹ ਬਹੁਤ ਸ਼ੌਕ ਨਾਲ ਖਾਂਦੇ ਨੇਗੇ। ਜਿਹੜਾ ਪਿਆਜ਼ ਅਤੇ ਲਸਣ ਆ, ਇਹ ਗਰਮ ਹੁੰਦਾ ਗਾ। ਜਦੋਂ ਇਹ ਪਿਆਜ਼ ਅਤੇ ਲਸਣ ਖਾਣਗੇ ਤਾਂ ਜਿਹੜੀਆਂ ਆਪਣੀਆਂ ਮੁਰਗੀਆਂ ਨੇ ਬਹੁਤ ਜਲਦੀ ਜਿਹੜੀਆਂ ਅੰਡੇ 'ਤੇ ਆ ਜਾਣਗੀਆਂ। ਸੋ ਲਸਣ ਅਤੇ ਪਿਆਜ਼ ਇਹਨਾਂ ਨੂੰ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਸੋ ਇਹ ਜੇਕਰ ਦੋਸਤੋ ਤੁਸੀਂ ਤਿੰਨ ਚਾਰ ਗੱਲਾਂ ਦਾ ਧਿਆਨ ਰੱਖੋਗੇ, ਇਹ ਪ੍ਰੋਪਰ ਇਹਨਾਂ ਨੂੰ ਡਾਈਟ ਦਓਗੇ, ਤਾਂ ਤੁਹਾਡੀਆਂ ਮੁਰਗੀਆਂ ਦਸ ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਉਹ ਆਂਡੇ 'ਤੇ ਪ੍ਰੋਪਰ ਆ ਜਾਣਗੀਆਂ। ਸੋ ਇਸ ਟਾਈਮ ਆਪਾਂ ਨੂੰ ਥੋੜ੍ਹੀ ਜਿਹੀ ਖਿਜਮਤ ਵੀ ਕਰਨੀ ਪੈਂਦੀ ਹੁੰਦੀ ਹੈ, ਕਿਉਂਕਿ ਆਪਾਂ ਨੇ ਤਿੰਨ ਚਾਰ ਮਹੀਨੇ ਪਾਲੇ ਹੁੰਦੇ ਨੇ। ਕਈ ਵੀਰ ਕੀ ਕਰਦੇ ਨੇਗੇ, ਇਸ ਸਮੇਂ ਆ ਕੇ ਅੱਕ ਜਾਂਦੇ ਨੇ ਮੁਰਗੀਆਂ ਤੋਂ, ਕੀ ਆਂਡੇ ਨਹੀਂ ਦਿੰਦੀਆਂ, ਆਪਾਂ ਵੇਚ ਦਈਏ। ਸੋ ਥੋੜ੍ਹਾ ਜਿਹਾ ਵੇਟ ਕਰਿਓ ਦਸ ਪੰਦਰਾਂ ਦਿਨ, ਸਾਰੀਆਂ ਦੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ 'ਤੇ ਆ ਜਾਣਗੀਆਂ। ਕਾਹਲੀ ਨਹੀਂ ਕਰਨੀ, ਕਿਸੇ ਨੇ ਵੇਚਣੀ ਨਹੀਂ। ਬਹੁਤ ਸਾਰੇ ਵੀਰਾਂ ਦੇ ਮੇਰੇ ਕੋਲ ਮੈਸੇਜ ਆਉਂਦੇ ਨੇ ਕਿ ਬਈ ਆਪਾਂ ਮੁਰਗੀਆਂ ਸੇਲ ਕਰ ਰਹੇ ਹਾਂ। ਬਈ ਸੇਲ ਬਿਲਕੁਲ ਨਾ ਕਰੋ, ਤੁਸੀਂ ਪਾਲੀਆਂ ਨੇ। ਸੋ ਤੁਸੀਂ ਇਹ ਗੱਲਾਂ ਦਾ ਧਿਆਨ ਰੱਖ ਕੇ ਮੁਰਗੀ ਨੂੰ ਜਲਦੀ ਆਂਡੇ 'ਤੇ ਲਿਆ ਸਕਦੇ ਹੋ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੀ ਵੀਡੀਓ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਤੁਹਾਡੇ ਲਈ ਸਮੇਂ-ਸਮੇਂ ਸਿਰ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜੋ ਵੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਹਾਂ। ਸੋ ਜਿਹੜੇ ਆਪਾਂ ਆਪ ਫਾਰਮੂਲੇ ਵਰਤਦੇ ਹਾਂ, ਉਹੀ ਫਾਰਮੂਲੇ ਆਪਾਂ ਤੁਹਾਨੂੰ ਦੱਸਦੇ ਹਾਂ। ਸੋ ਚੈਨਲ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਅੰਤ ਤੱਕ ਦੇਖਿਆ ਕਰੋ ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਧੰਨਵਾਦ ਜੀ।